ਮੇਰਾ ਜੱਜਮੈਂਟ ਹੈ ਕਿ 2.75 ਕਰੋੜ ਚੋਂ 75-80 ਲੱਖ ਆਦਮੀ ਆਪਣਾ ਜਾ ਚੁੱਕਾ, 75-80 ਲੱਖ, ਔਰ ਉਹਨਾਂ ਦੀ ਜਗ੍ਹਾ ਤੇ 40-50 ਲੱਖ Punjab 'ਚ ਗੈਰ Punjabi ਆ ਚੁੱਕਾ ਵਾ।
ਬਹੁਤ ਹੁੰਦਾ।
ਔਰ ਕੁਝ ਪੋਲੀਟੀਕਲ ਆਦਮੀ ਇਹੀ ਕਹੀ ਜਾਂਦੇ ਜੀ, ਆਪਾਂ ਇਹ ਬਿੱਲ ਕਿਉਂ ਪਾਸ ਕਰੀਏ ਜੀ, ਸਾਡੇ ਬੱਚੇ ਵੀ ਤਾਂ ਜਾਂਦੇ ਨੇ ਜੀ ਕੈਨੇਡਾ, America. ਉਹ ਮੈਂ ਕਿਹਾ ਭਲਿਆ ਮਾਨਸੋ, ਸਾਡੇ ਬੱਚੇ ਸ਼ਰਤਾਂ ਪੂਰੀਆਂ ਕਰਕੇ ਜਾਂਦੇ ਨੇ।
ਤੁਸੀਂ ਤਾਂ ਇਹ ਵੀ ਕਿਹਾ ਵੀ ਵੀਜ਼ਾ ਲੈ ਕੇ ਜਾਂਦੇ ਨੇ।
Visa is a condition, PR is a condition, work permit is a condition. ਫਿਰ ਤੁਸੀਂ 25-50 ਲੱਖ ਖਰਚਦੇ ਹੋ, ਕੰਡੀਸ਼ਨ ਆ। ਉਹ ਸਾਡੇ ਬੱਚੇ ਸ਼ਰਤਾਂ ਪੂਰੀਆਂ ਕਰਕੇ ਜਾਂਦੇ। ਇਹੀ ਤਾਂ ਮੈਂ ਕਹਿ ਰਿਹਾ ਕਿ ਬਾਹਰਲਾ ਜਿਹੜਾ ਮਰਜ਼ੀ ਆ ਜੇ, ਉਹ ਸ਼ਰਤਾਂ ਪੂਰੀਆਂ ਕਰਕੇ ਆਓ। ਅਸੀਂ ਤਾਂ ਵਰਿਡ ਆ ਕਿਉਂਕਿ ਸਾਡੀ ਓਰੀਜਨਲ ਪੋਪੂਲੇਸ਼ਨ ਸ਼ਿਫਟ ਹੋ ਰਹੀ ਆ।
ਹਾਂ।
ਕੈਨੇਡਾ ਤੇ America ਤੇ ਆਸਟ੍ਰੇਲੀਆ ਦੀ ਓਰੀਜਨਲ ਪੋਪੂਲੇਸ਼ਨ ਸ਼ਿਫਟ ਨਹੀਂ ਹੋ ਰਹੀ, ਉਹ ਉੱਥੇ ਹੀ ਆ।
ਹੂੰ ਹੂੰ
ਉਹਨਾਂ ਦੇ ਰਕਬੇ ਏਡੇ ਵੱਡੇ ਆ, ਉਹਨਾਂ ਨੂੰ ਮੈਨ ਪਾਵਰ ਚਾਹੀਦੀ, ਉਹ ਜਿੰਨੀ ਚਾਹੀਦੀ ਲੈ ਲੈਂਦੇ, ਮੁੜ ਕੇ ਬੰਦ ਕਰ ਦਿੰਦੇ ਨੇ। ਸੋ ਜਿਹੜੇ ਪੋਲੀਟੀਕਲ ਲੀਡਰਸ ਇਹ ਕਹਿ ਰਹੇ ਨੇ ਕਿ ਸਾਡੇ ਬੱਚੇ ਵੀ ਜਾ ਰਹੇ ਜੀ, ਇਸ ਕਰਕੇ ਅਸੀਂ ਬਾਹਰਲਿਆਂ ਨੂੰ ਰੋਕ ਨਹੀਂ ਸਕਦੇ, that means ਉਹ ਬਹੁਤ ਨਾਸਮਝ ਨੇ, ਉਹ ਨਲਾਇਕ ਨੇ ਜਾਂ ਉਹ ਬੇਈਮਾਨ ਨੇ।
ਹੂੰ ਹੂੰ ਹੂੰ।
ਅਗਰ ਇਹ ਕਾਨੂੰਨ ਬਣ ਜਾਏਗਾ ਤਾਂ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਜਿਹੜੀ ਉਹ ਇੰਟੈਕਟ ਰਹਿ ਜਾਏਗੀ।